ਗੁੱਡ ਮਾਰਨਿੰਗ ਜੀ, ਅੱਜ ਹੈ ਉਨੱਤੀ ਸਤੰਬਰ ਤੇ daily vlog day ਚਾਲੀ। ਤਾਂ ਅੱਜ ਦੇ ਦਿਨ ਦੀ ਸ਼ੁਰੂਆਤ ਹੋਈ ਹੈ ਥੋੜ੍ਹੀ ਜਿਹੀ ਅਟਪਟੀ। ਕਿਉਂ? ਕਿਉਂਕਿ ਮੇਰਾ ਇੱਕ ਦੋਸਤ ਹੈ, ਉਹਨਾਂ ਨੇ ਕੋਈ ਕਲਾਇੰਟ ਦੁਬਈ ਭੇਜਿਆ ਸੀਗਾ, ਜਿਨ੍ਹਾਂ ਦੇ ਆਪਾਂ ਦਰਾਮ ਦੇ ਕੇ ਆਏ ਹਾਂ, ਅਤੇ ਉਹ ਕਲਾਇੰਟ ਨੇ ਆਪਦੇ ਕੋਲ ਹੋਟਲ ਬੁਕਿੰਗ ਵਗੈਰਾ ਨਹੀਂ ਕਰਾਈ ਸੀ, ਤਾਂ ਉਹਨਾਂ ਦਾ ਆਇਆ ਸੀ, ਉਹਨੂੰ ਏਅਰਪੋਰਟ 'ਤੇ ਰੋਕ ਲਿਆ ਸੀਗਾ, ਤਾਂ ਉਸਦੀ ਹੁਣ ਹੋਟਲ ਬੁਕਿੰਗ ਕਰਕੇ ਭੇਜੀ ਹੈ। ਤਾਂ ਜੇ ਤਾਂ ਹੀ ਮੈਂ ਦੱਸ ਰਿਹਾ ਕਿ ਅਗਰ ਤੁਹਾਨੂੰ ਵੀ ਕਿਸੇ ਨੇ ਵੀ ਦੁਬਈ ਟਰੈਵਲ ਕਰਨਾ, ਤੁਹਾਡੇ ਕੋਲ ਟੂਰਿਸਟ ਵੀਜ਼ਾ, ਤਾਂ ਹੋਟਲ ਬੁਕਿੰਗ ਮਸਟ ਹੈ ਬਈ, ਉਹ ਲੈ ਕੇ ਜਾਇਆ ਕਰੋ ਨਾਲ। ਜਾਣ ਦੀ ticket, return ticket, hotel booking ਅਤੇ ਕਰੰਸੀ, ਇਹ ਚਾਰ ਚੀਜ਼ਾਂ ਨੇ ਜਿਹਦੇ ਬਿਨਾਂ ਤੁਹਾਨੂੰ ਐਂਟਰੀ ਦੇਣਗੇ ਹੀ ਨਹੀਂ। ਤਾਂ ਅਗਰ ਤੁਹਾਡੇ ਕੋਲ ਐਟ ਐਂਡ ਪੁਆਇੰਟ 'ਤੇ ਵੀ ਨਹੀਂ ਹੈਗੇ ਹੋਟਲ ਬੁਕਿੰਗ ਜਾਂ ਰਿਟਰਨ ਟਿਕਟ, ਤਾਂ ਤੁਸੀਂ ਟਰੈਵਲ ਮੇਟ ਨੂੰ ਯਾਦ ਕਰ ਸਕਦੇ ਹੋ, ਅਸੀਂ ਤੁਹਾਡੀ ਐਂਡ ਟਾਈਮ 'ਤੇ ਵੀ ਹੈਲਪ ਕਰਾਂਗੇ। ਤਾਂ ਜੀ ਦਿਨ ਦੀ ਸ਼ੁਰੂਆਤ ਹੋ ਗਈ, ਤਾਂ ਦੇਖੋ ਅੱਜ ਦੇ ਦਿਨ 'ਚ ਕੀ ਕੀ ਮਿਲਦਾ। ਅਤੇ ਅੱਜ ਹੈ ਸੱਤਵਾਂ ਨਰਾਤਾ, ਤਾਂ ਮੇਰਾ ਅਤੇ ਮੈਡਮ ਦਾ ਵਰਤ ਵੀ ਹੈ। ਤਾਂ ਜੀ ਗੱਡੀ ਸਟਾਰਟ ਕਰ ਲਈ ਆਪਾਂ ਨੇ, ਮੈਡਮ ਨੂੰ ਛੱਡ ਆਈਏ ਸਕੂਲ ਅਤੇ ਫਿਰ ਆ ਕੇ ਆਪਾਂ ਆਫਿਸ ਖੋਲ੍ਹ ਲਈਏ। ਆਫਿਸ 'ਚ ਝਾੜੂ ਲਾ ਦਈਏ, ਕੋਈ ਪੋਚਾ ਟੁੱਟਿਆ ਹੋਇਆ, ਹਾਂ ਜ਼ਿਆਦਾ ਪੋਚਾ ਵੀ ਲੈ ਕੇ ਜਾਣਾ, ਉਸ ਦਿਨ ਨੁਕਸਾਨ ਹੋ ਗਿਆ ਸੀ ਯਾਰ ਪੋਚੇ ਦਾ। ਤਾਂ ਗੱਡੀ ਗਰਮ ਹੋ ਰਹੀ ਹੈ, ਇਹਨੂੰ ਬਾਹਰ ਕੱਢਦੇ ਆ ਫਿਰ ਆਪਾਂ। ਤਾਂ ਜੀ ਆਫਿਸ ਖੋਲ੍ਹ ਦਈਏ ਆਪਾਂ ਆਪਣਾ, ਫਿਰ ਪੋਚਾ ਲੈ ਕੇ ਆਉਣੇ ਆ। ਆ ਪਿਆ ਮੇਰਾ ਨੁਕਸਾਨਿਆ ਹੋਇਆ ਪੋਚਾ, ਨਵਾਂ ਪੋਚਾ ਲੈ ਕੇ ਆਉਣਾ, ਫਿਰ ਪੋਚਾ ਵੀ ਲਾਵਾਂਗੇ, ਪਹਿਲਾਂ ਝਾੜੂ ਲਾ ਲਈਏ। ਤੇ ਚਲੋ ਪਹਿਲਾਂ ਆਫਿਸ ਖੋਲਦਾ ਯਾਰ। ਇਹ ਪਤਾ ਨਹੀਂ ਮਿੱਟੀ ਕਿੱਥੋਂ ਆਉਂਦੀ ਐ ਇੰਨੀ, ਬਾਹਰ ਤਾਂ ਮਿੱਟੀ ਮਿੱਟੀ ਹੋ ਜਾਂਦੀ ਹੈ। ਹੋਰ ਅੰਦਰ ਸਾਫ਼ ਹੈ, ਅੰਦਰ ਕਿਉਂਕਿ ਇੰਨਾ ਕੋਈ ਹੈਗਾ ਨਹੀਂ, ਆਪਾਂ ਪੋਚਾ ਲਾ ਹੀ ਦਿੱਤਾ ਸੀ ਉਸ ਦਿਨ, ਪਰ ਬਾਹਰ ਬਹੁਤ ਮਿੱਟੀ ਹੈ। ਤਾਂ ਪਹਿਲਾਂ ਆਪਾਂ ਝਾੜੂ ਵੀ ਲਾ ਦਈਏ। ਅੱਜ ਤਾਂ ਪੋਚਾ ਹੀ ਸਿੰਦਬਾਦ ਦਾ ਖਜ਼ਾਨਾ ਹੋ ਗਿਆ, ਮਿਲ ਹੀ ਨਹੀਂ ਰਿਹਾ। ਆਪਣੇ ਨਾਲ ਸ਼ਾਪ ਦੇ ਦੋ ਦੁਕਾਨਾਂ ਨੇ, ਉਹਨਾਂ ਤੋਂ ਪੁੱਛਿਆ, ਮੈਂ ਕਿਹਾ ਹੈਗੇ ਨੇ, ਕਹਿੰਦੇ ਨਹੀਂ ਪੋਚਾ ਨਹੀਂ ਹੈਗਾ। ਤਾਂ ਹੁਣ ਘਰੇ ਜਾਵਾਂਗੇ, ਫਿਰ ਘਰ ਕੋਲ ਸ਼ਿੱਬੂ ਵੀਰੇ ਦੀ ਦੁਕਾਨ ਤੋਂ ਲੈਂਦੇ ਹਾਂ ਪੋਚਾ, ਫਿਰ ਤਿਆਰ ਹੋ ਕੇ ਆ ਕੇ ਲਾਵਾਂਗੇ। ਹੁਣ ਝਾੜੂ ਤਾਂ ਲਾਤਾ ਸੀ, ਆਫਿਸ ਖੁੱਲ ਗਿਆ ਆਪਣਾ। ਤਾਂ ਜੀ ਇੱਕ ਵਾਰੀ ਭੇਜੋ ਫਿਰ ਕਰੀਏ ਤੁਹਾਡੀਆਂ ਬੁੱਕ ਟਿਕਟਾਂ। ਘਰ ਆ ਗਏ ਆਪਾਂ, ਸਭ ਤੋਂ ਪਹਿਲਾਂ ਜਲਦੀ ਨਹਾਈਏ ਯਾਰ, ਹੁਣ ਫਿਰ ਟਾਈਮ ਨਾਲ ਹੀ ਆਫਿਸ ਜਾਵਾਂਗੇ, ਕੋਈ ਕੰਮ ਕਾਜ ਆਊਗਾ ਕਰਾਂਗੇ ਉਹ ਵੀ। ਅੱਜ ਯਾਰ ਹੈਵਨ ਨੂੰ ਰਵਾ ਕੇ ਚੱਲੇ ਆ। ਅਜੇ ਦਾਦਾ ਦਾਦੀ ਨੂੰ ਉਧਰ ਸਾਈਡ ਤੇ ਲੈ ਕੇ ਨਹੀਂ ਗਏ, ਉਹ ਮੇਰੇ ਕੋਲੇ ਸੀ, ਹੁਣ ਰੋ ਰਿਹਾ ਵਾ ਨਾਲ ਲੈ ਕੇ ਜਾਣ ਦੀ। ਇਹ ਬਹੁਤ ਟਫ ਹੁੰਦਾ ਯਾਰ, ਹੁਣ ਮੇਰਾ ਦਿਲ ਕੁਛ ਟਾਈਮ ਤੱਕ ਤਾਂ ਸਹੀ ਨਹੀਂ ਹੋਣਾ ਸੀ ਆਫਿਸ ਜਾ ਕੇ, ਪਰ ਕੰਮ ਵੀ ਜ਼ਰੂਰੀ ਹੈ ਯਾਰ, ਇੰਨਾ ਤਾਂ ਸਭ ਲਈ ਕਰਨਾ। ਤਾਂ ਚਲੋ ਚੱਲਦੇ ਹਾਂ ਆਫਿਸ ਤੇ ਦੇਖਦੇ ਹਾਂ ਅੱਜ ਦਾ ਕੰਮ, ਪਰਮਾਤਮਾ ਦੀ ਦਾ ਨਾਮ ਲੈ ਕੇ ਸ਼ੁਰੂ ਕਰਦੇ ਹਾਂ। ਜੋ ਧੂਪ ਹੋ ਗਈ, ਨੇਚਰ ਦੀ ਕਾਲ ਆਈ ਆ ਮੈਨੂੰ, ਨੇਚਰ ਕਾਲ ਦੇ ਲਈ ਮੈਨੂੰ ਜਾਣਾ ਪੈਣਾ ਵਾ B S N L park. ਹੋਰ ਯਾਰ ਆਪਣੇ ਆਫਿਸ ਦੇ ਵਿੱਚ ਉੱਪਰ ਹੈ, ਤੇ ਉੱਪਰ ਜਾਣ ਦਾ ਰਾਹ ਬਹੁਤ ਛੋਟਾ ਤੇ ਉੱਥੇ ਜਾਂਦਾ ਨਹੀਂ ਮੈਂ। ਐ ਚਲੋ ਨੇਚਰ ਦੇ ਨਾਲ ਗੱਲਾਂ ਕਰਦੇ ਹੋਏ ਨੇਚਰ ਕਾਲ ਲਵਾਂਗੇ। ਤੇ ਕਿਸੇ ਨੂੰ ਨੌਕਰੀ ਚਾਹੀਦੀ ਤਾਂ ਜੌਬ ਜੌਬ ਹੈਗੀ ਨੇ। ਤੇ ਉਹ ਇਹ ਪਾਰਕ ਹੈਗਾ ਬਹੁਤ ਸੋਹਣਾ ਵਾ। ਆਹ ਗੁਰਬਾਣੀ ਚੱਲ ਰਹੀ ਹੈ। ਉਹ ਬਹੁਤ ਗਰਮੀ ਹੈ ਯਾਰ ਬਾਹਰ। ਮਤਲਬ ਵੀ ਇਸ ਪਾਰਕ ਤੱਕ ਜਾ ਕੇ ਆਇਆ, ਧੁੱਕੀ ਨਿਕਲ ਗਈ। ਚਲਿਏ ਆਫਿਸ ਆ ਗਏ, ਹੁਣ ਆਪਾਂ ਆਪਦੇ ਲੈਪਟਾਪ ਤੇ ਬੈਠ ਗਏ ਆ, ਕੰਮ ਕੰਮ ਕਾਜ ਦੇਖਦੇ ਆ। ਹਲਕਾ ਹਲਕਾ ਪਾਠ ਚੱਲ ਰਿਹਾ ਤੇ ਕੁਝ ਟਿਕਟਾਂ ਦੀ ਕੁਐਰੀ ਵਗੈਰਾ ਉਹਨਾਂ ਨੂੰ ਕਰਦੇ ਆ ਕਨਫਰਮ। ਮੌਸਮ ਹਲਕੇ ਹਲਕੇ ਬੱਦਲਵਾਈ ਜਿਹੀ ਵਾਲਾ ਹੋ ਗਿਆ, ਛੋਟੀ ਜਿਹੀ ਬੱਦਲ ਆਈ ਹੋਈ ਆ। ਤੇ ਅਸੀਂ ਇੱਕ ਦੋ ਕੰਮ ਕਰਕੇ ਆਉਣੇ ਆ। ਇੱਕ ਤਾਂ ਅੰਕਲ ਦਾ ਕਰਾਇਆ ਸੀ ਲੋਨ, ਉਹਨਾਂ ਦੇ ਇੱਕ ਫਾਈਲ ਜੀ ਆ ਆਪਣੇ ਦੋਸਤ ਕੋਲ, ਉਹ ਫੜ ਕੇ ਲੈ ਕੇ ਆਉਣੇ ਆ। ਇੱਕ ਜਿਨ੍ਹਾਂ ਦੇ ਫੰਡ ਸ਼ੋਅ ਕਰੇ ਸੀਗੇ, ਉਹਨਾਂ ਦੀਆਂ ਫੰਡ ਸ਼ੋਅ ਦਾ ਹੋ ਗਿਆ ਸਾਰਾ ਕੰਮ, ਉਹਨਾਂ ਦੀ ਕਿਟਸ ਉਹਨਾਂ ਨੂੰ ਵਾਪਸ ਕਰ ਦਈਏ। ਇਹ ਦੋਨੇ ਚੀਜ਼ਾਂ ਕਰੀਏ। ਤਹਿਸੀਲ ਆਏ ਆ, ਉਹ ਅੰਕਲ ਦੀ ਫਾਈਲ ਫੜ ਲਈ, ਅੰਕਲ ਨੂੰ ਫੜਾ ਦਈਏ ਯਾਰ। ਅੰਕਲ ਵੀ ਕਮਾਲ ਕਰਦੇ ਨੇ ਵੈਸੇ, ਇੰਨੇ ਦਿਨਾਂ ਦੀ ਫਾਈਲ ਮੈਨੂੰ ਯਾਦ ਫੋਨ ਕਰਕੇ ਆ ਯਾਰ ਇੱਕ ਫਾਈਲ ਉੱਥੇ ਰਹਿ ਗਈ ਸੀ। ਮੈਂ ਕਿਹਾ ਅੰਕਲ ਅਗਲੇ ਦਿਨ ਹੀ ਯਾਦ ਕਰਾ ਦਿੰਦੇ। ਸ਼ੁਕਰ ਕਰੋ ਉਹਨੇ, ਸ਼ੁਕਰ ਕਰੋ ਪਤਾ ਇਹਦੇ ਮੈਨੂੰ ਅਮਨ ਕਹਿੰਦਾ ਕਹਿੰਦਾ ਤੂੰ ਸ਼ੁਕਰ ਕਰ ਟਾਈਮ ਤੇ ਫੋਨ ਕਰ ਲਿਆ। ਮੈਂ ਤਾਂ ਕਿਹੜੀਆਂ ਵਾਧੂ ਦੀਆਂ ਹੁੰਦੀਆਂ ਨੇ, ਕਹਿੰਦਾ ਉਹਦਾ ਫਾੜ ਕੇ ਸਿੱਟ ਦਿੰਦਾ। ਤੇ ਮੈਨੂੰ ਲੱਗਿਆ ਕਿ ਵਾਧੂ ਦੀ ਫਾਈਲ ਆ। ਕਹਿੰਦਾ ਤੇਰਾ ਉਹਦੀ, ਕਹਿੰਦਾ ਤੇਰਾ ਬਸ ਮੇਰੇ ਹੱਥ 'ਚ ਫਾਈਲ ਆ, ਤੇਰਾ ਫੋਨ ਆ ਗਿਆ।
ਬਾਜੇ ਤੇਰਾ ਤਾਂ ਕੁਛ
ਕਹਿੰਦਾ ਕਿਸਮਤ ਰਹਿ ਗਿਆ, ਦੇਖ ਲਓ ਜੀ।
ਨਹੀਂ ਪਾ
ਕਹਿੰਦਾ ਕੱਲ ਮੈਂ ਫਾੜ ਕੇ ਹਟਿਆ ਮੈਂ ਤੇ ਹੋਰ ਪੇਜ ਮੇਰਾ ਕੱਲ ਸੀ ਮੇਰੇ ਹੱਥ 'ਚ, ਮੈਂ ਕੱਲ ਸਾਡੇ ਯਾਰ ਕੱਲ੍ਹ ਨੂੰ ਫਾੜ ਕਰਾਂਗੇ ਉਹਨੂੰ ਦੇਖ। ਕਹਿੰਦਾ ਤੇਰਾ ਫੋਨ ਆ ਗਿਆ।
ਬਸ ਗਿਆ ਹੁਣ ਨਾ ਪਾੜ ਦੀ ਕਿਤੇ।
ਅੰਕਲ ਦੀ ਰਜਿਸਟਰੀ ਰਜਿਸਟਰੀ ਹੈ ਸਾਰਾ ਕੁਝ ਉਹ 'ਚ।
ਅੱਛਾ।
ਮੈਂ ਅੰਕਲ ਵੀ ਕਮਾਲ ਕਰਦੇ ਨੇ ਕਿ ਜਮੀ ਧਿਆਨ ਨਹੀਂ ਦਿੱਤਾ। ਮਿਲ ਗਿਆ ਫਾਈਲ, ਹੁਣ ਅੰਕਲ ਨੂੰ ਫੜਾਵਾਂਗੇ ਫਾਈਲ। ਇਹ ਦੇਖੋ ਬਿਨ ਬਾਦਲ ਬਰਸਾਤ, ਬਿਨ ਬਾਦਲ ਬਰਸਾਤ ਹੋ ਰਹੀ ਹੈ, ਉੱਪਰ ਕੋਈ ਬੱਦਲ ਨਹੀਂ ਹੈਗੇ, ਫਿਰ ਵੀ ਮੀਂਹ ਪਈ ਜਾਂਦਾ। ਮੈਂ ਸਕੂਟੀ ਚੱਕੀ ਦੀ ਸੀਗੀ, ਕੁਛ ਕੰਮ ਸਕੂਟੀ ਵਾਲੇ ਸੀ, ਪਰ ਨਾਲ ਦੀ ਨਾਲ ਮੀਂਹ ਪੈਣ ਲੱਗ ਗਿਆ। ਅਰੇ ਯਾਰ ਹੁਣ ਗੱਡੀ ਤੇ ਆਣਾ ਜਾਣਾ ਪਿਆ। ਭਾਜੀ ਕੋਲ ਜਾ ਰਹੇ ਹਾਂ, ਕੋਈ ਕੰਮ ਜਿਹਾ ਸੀ, ਭਾਜੀ ਨੇ ਬੁਲਾਇਆ ਸੀ। ਭਾਜੀ ਨੂੰ ਮਿਲਦੇ ਨਾਲ ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਦੇ। ਇੱਕ ਤਾਂ ਵਰਤ ਕਰਕੇ ਐਨਰਜੀ ਡਾਊਨ ਹੋਈ ਪਈ ਹੈ ਯਾਰ, ਕੁਝ ਖਾਧਾ ਨਹੀਂ, ਭੁੱਖ ਬਹੁਤ ਲੱਗ ਰਹੀ ਹੈ। ਮੈਂ ਉਹਦੀ ਘੋਗੜ ਲਈ ਰੱਖਦਾ ਵਰਤ। ਚਲੋ ਪਹੁੰਚ ਗਏ ਆਪਾਂ ਭਾਜੀ ਕੇ ਘਰ ਕੋਲ। ਤਾਂ ਮੈਂ ਚੱਲਿਆ ਜੀ ਘਰੇ, ਬਹੁਤ ਭੁੱਖ ਲੱਗੀ ਯਾਰ। ਕਿਆ ਹੋ ਗਿਆ, ਗੱਡੀ ਪਿੱਛੇ ਨਹੀਂ ਜਾ ਰਹੀ।
ਕਿਉਂਕਿ ਤਾਂ ਜੀ ਘਰੇ ਖਾਣਾ ਬਣ ਰਿਹਾ, ਘਰੇ ਜਾ ਕੇ ਖਾਵਾਂਗੇ। ਏ ਹੇ ਹੇ ਹੇ। ਹਾਂਜੀ, ਤੇ ਆਪਾਂ ਚੱਲ ਪਏ ਘਰ ਨੂੰ। ਉਹ ਗੱਡੀ ਬੈਕ ਕਰ ਰਿਹਾ ਸੀਗਾ, ਪਤਾ ਨਹੀਂ ਲੱਗਿਆ, ਉਹਦੇ ਪਿੱਛੇ ਦੇਖਣਾ ਜ਼ਰੂਰੀ ਸੀ, ਗੱਡੀ ਨੂੰ ਚੜ੍ਹ ਰਹੀ ਸੀ ਉੱਤੇ, ਸ਼ਾਇਦ ਉੱਚੇ ਨੀਵੇਂ ਕਰਕੇ ਸੀਗਾ। ਤਾਂ ਘਰੇ ਬਣ ਰਿਹਾ ਵਰਤ ਵਾਲਾ ਖਾਣਾ, ਬਹੁਤ ਭੁੱਖ ਲੱਗੀ ਯਾਰ, ਬਹੁਤ। ਮੈਂ ਤੁਰਿਆ ਹੀ ਨਹੀਂ ਗਿਆ, ਮੈਂ ਕਿਹਾ ਚਲੋ ਘਰੇ ਚੱਲਦੇ ਆ, ਆਫਿਸ ਬਾਅਦ ਚੋਂ ਵਧਾ ਜਾਂਗੇ। ਮਤਲਬ ਸਾਰਾ ਸਿਸਟਮ ਨਾਲ ਲੈ ਲਿਆ, ਕਿਉਂਕਿ ਅਗਰ ਕੋਈ ਇਹ ਟਿਕਟ ਬੁਕਿੰਗ ਵਗੈਰਾ ਆਉਂਦੀ ਵੀ ਆ, ਕੋਈ ਕੋਈ ਹੋਲੀਡੇ ਪੈਕੇਜ ਵਗੈਰਾ ਆਉਂਦਾ ਬੁੱਕ ਕਰਨ ਨੂੰ, ਤਾਂ ਆਪਾਂ ਘਰੇ ਬਹਿ ਕੇ ਵੀ ਕਰ ਸਕਦੇ ਹਾਂ। ਫਾਈਨਲੀ ਹਾਂ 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 ਖਾਣ ਨੂੰ ਮਿਲਿਆ। ਚਲੋ ਬਈ ਮੈਂ ਵਰਤ ਦਾ ਖਾਣਾ ਖਾਣਾ, ਬਹੁਤ ਭੁੱਖ ਲੱਗੀ ਹੈ। ਅਸੀਂ ਇਹਨੂੰ ਵਿਚਾਰੇ ਨੂੰ ਧੋਖਾ ਦੇ ਕੇ ਜਾ ਰਹੇ ਸੀਗੇ, ਪਰ ਮੇਰੀ ਜਾਨ ਰੋਣ ਲੱਗ ਗਈ, ਤੇ ਫਿਰ ਅਸੀਂ ਇਹਨੂੰ ਲੈ ਲਿਆ। ਚੱਲਾਂਗੇ ਆਪਾਂ ਯਾਰ, ਆਪਾਂ ਚੱਲਾਂਗੇ, ਚੱਲਾਂਗੇ ਆਪਾਂ। ਯੈਸ, ਤੇ ਅਸੀਂ ਹੁਣ ਬਾਜ਼ਾਰ ਜਾਣਾ। ਟੈਂਗ ਲੈਂਗ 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 ਲੈਂਗ। ਐਜ਼ ਏ ਟੀਚਰ ਬਹੁਤ ਟਫ ਜੌਬ ਹੈ। ਆ ਤੁਹਾਨੂੰ ਬਿੰਨੀ ਦੇ ਪਿੱਛੇ ਆਵਾਜ਼ਾਂ ਸੁਣਦੇ ਹੋਣਗੀਆਂ, ਆਪਦੇ ਸਟੂਡੈਂਟਸ ਨੂੰ ਘੱਟ ਰਹੀ ਆ ਉਹ, ਕਿਉਂਕਿ ਉਹ ਬਿਲਕੁਲ ਨਹੀਂ ਪੜ੍ਹ ਰਹੇ, ਪੜ੍ਹ ਵੀ ਨਹੀਂ ਰਹੇ, ਪਤਾ ਨਹੀਂ ਕਿਆ ਹੈ ਕਿ ਮਾਈਂਡ 'ਚ ਨਹੀਂ ਪੈ ਰਿਹਾ ਉਹਨਾਂ ਦੇ ਮੈਥ ਦਾ। ਮੈਥ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਟਫ ਹੁੰਦਾ ਹੈ, ਔਰ ਸਮਝਾ ਰਹੀ ਹੈ ਉਹਨੂੰ ਸਮਝ ਨਹੀਂ ਆ ਰਿਹਾ। ਇਹ ਟੀਚਰ ਔਰ ਸਟੂਡੈਂਟ ਕਾ ਯੁੱਧ ਚੱਲ ਰਹਾ ਹੈ।
ਹਾਂਜੀ,
ਤਾਂ ਇਸ ਯੁੱਧ ਤੋਂ ਬਾਹਰ ਜਾ ਰਹੇ ਹਾਂ ਅਸੀਂ, ਤਾਂ ਅਸੀਂ ਬਾਜ਼ਾਰ ਜਾ ਰਹੇ ਹਾਂ।
ਕਿਉਂਕਿ ਕੱਲ ਅਸੀਂ ਪੂਜਣੀ ਹੈ ਅਸ਼ਟਮੀ।
ਹਾਂ, ਕੱਲ੍ਹ ਨੂੰ ਅਸੀਂ ਅਸ਼ਟਮੀ ਪੂਜਣੀ, ਪਹਿਲਾਂ ਅਸੀਂ ਨੌਵੀਂ ਪੂਜਣੀ ਸੀ, ਪਰ ਨੌਵੀਂ ਨੂੰ ਇਹਨਾਂ ਨੂੰ ਛੁੱਟੀ ਹੈਗੀ ਨਹੀਂ, ਤਾਂ ਫਿਰ ਅਸੀਂ ਅਸ਼ਟਮੀ ਪੂਜਾਂਗੇ।
ਇਹ ਝਾੜੀ ਚ ਵੜ ਜਾ।
ਕਿਆ ਪਿੱਛੇ ਫੜੀ ਜਾਂਦੇ ਹੋ ਤੁਸੀਂ?
ਮੈਨੂੰ ਫੋਨ ਦੇ ਦਿਓ, ਇਸ ਤੋਂ ਪਹਿਲਾਂ ਤੁਸੀਂ ਝਾੜੀ ਤਾੜੀ ਚ ਨਾ ਪਾ। ਨੀਰਾ ਨੀਰਾ ਉਹ ਗਲਤ ਫੜ ਲਿਆ। ਚਲ ਫਿਰ ਅਸੀਂ ਜਾ ਰਹੇ ਹਾਂ ਜੀ ਮਾਰਕੀਟ, ਕਿਉਂਕਿ ਅਸੀਂ ਕੱਲ ਅਸ਼ਟਮੀ ਪੂਜਣੀ ਹੈ, ਕੰਜਕ ਪੂਜਨ ਕਰਨਾ ਹੈ, ਤਾਂ ਫਿਰ ਅਸੀਂ ਉਹਨਾਂ ਵਾਸਤੇ ਸਮਾਨ ਲੈ ਕੇ ਆਵਾਂਗੇ ਸੋਹਣਾ ਸੋਹਣਾ। ਦੇਖੀ ਕੀ ਮਿਲਦਾ ਹੈ। ਅਸੀਂ ਪਹਿਲਾਂ ਆਪਣੇ ਘਰ ਦੇ ਲਾਡਲੇ ਨੂੰ ਚੁਕੰਨੀ ਦੇ ਕੇ ਜਾ ਰਹੇ ਸੀਗੇ, ਪਰ ਉਹ ਰੋਇਆ ਬਹੁਤ ਉੱਚੀ ਉੱਚੀ ਕਿ ਹਾਏ ਮੰਮੀ ਪਾਪਾ ਕਿੱਥੇ ਜਾ ਰਹੇ ਹੋ। ਫਿਰ ਅਸੀਂ ਉਹਨੂੰ ਨਾਲ ਲਿਆ, ਤਾਂ ਫਿਰ ਉਹਨੇ ਵੀ ਨਾਲ ਜਾ ਰਿਹਾ ਹੈ। ਤਾਂ ਚਲੋ ਚਲੀਏ ਮਾਰਕੀਟ।
Women.
ਦੁਕਾਨ ਤੇ ਸਮਾਨ ਖਰੀਦ ਕੇ ਲੈ ਕੇ ਆਈ ਹਾਂ ਤੇ ਦੋਨੋਂ ਪਿਓ ਪੁੱਤ ਮੇਰਾ ਬਾਹਰ ਵੇਟ ਕਰ ਰਹੇ हैं ਔਰ ਮੇਰੇ ਮੁੰਡੇ ਨੇ ਕਾਂਡੀ ਵੀ ਕਰਤਾ, ਕਾਂਡ ਕਰਤਾ, ਤੋੜਤਾ। ਤੈਨੂੰ ਪਤਾ ਹੀ ਮੈਨੂੰ ਤੇਰੀ ਮੇਰੀ ਸਟੂਡੈਂਟ ਨੇ ਦਿੱਤਾ ਸੀ ਤੇਰੇ ਲਈ। ਐਵੇਂ ਨਹੀਂ ਕਰਦੇ, ਤੋਤਲਾ ਹੋ ਜਾਂਦਾ ਬੱਚਾ।
ਅਸੀਂ ਚਲੋ।
ਚਲੋ ਚਲੀਏ।
ਤੇ ਅੱਜ ਥੋੜੀ ਸਿਹਤ ਠੀਕ ਨਹੀਂ ਹੈਗੀ, ਸਿਰ ਦੁਖ ਰਿਹਾ ਤੇ ਸਰੀਰ ਜਿਹਾ ਦੁਖੀ ਜਾ ਰਿਹਾ, ਤਾਂ ਮੈਂ ਹੁਣ ਥੋੜ੍ਹਾ ਜਿਹਾ ਸੋ ਸੋ ਰਿਹਾ ਵਾਂ। ਅਸੀਂ ਅੱਜ ਦਾ ਵਲੌਗ ਉਰੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਫਸਟ ਵਲੌਗ ਤੋਂ ਲੈ ਕੇ ਹੁਣ ਤੱਕ ਦੇ ਵਲੌਗ ਤੱਕ ਸਾਰੇ ਵਲੌਗ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਦੇ ਫੈਮਿਲੀ ਫਰੈਂਡ ਸਭ ਤੋਂ ਸਬਸਕ੍ਰਾਈਬ ਕਰਾਓ। ਤਾਂ ਮਿਲਦੇ ਹਾਂ ਜੀ ਕੱਲ੍ਹ ਨੂੰ। Good night.